ਸਾਰੇ ਸਾਥੀਓ ਮੈਂ ਜਗੰਦਰ ਸਿੰਘ ਹੋ ਰਹਾ ਸੁਭਾ ਪ੍ਰਧਾਨ ਭਾਰਤੀ ਕਿਸਾਨ ਜੁਨੇਤਾ ਹੋ ਰਾਂ ਕੱਲ ਵੀ ਜਿਹੜੀ ਸਾਡੀ ਮੁੱਖ ਮੰਤਰੀ ਭਗਮਨਤਮਾਨ ਨਾਲ ਮੀਟਿੰਗ ਹੋਈ ਹੈ ਜਿਹਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ ਜਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਵਿਚਾਲੇ ਉਹ ਜਦੋਂ ਕਿ ਅਧੀਆਂ ਮੰਗਾਂ ਤੇ ਚਰਚਾ ਹੋਈ ਧਾਰਾ ਮੰਗਾਂ ਤੇ ਨੌ ਮੰਗਾਂ ਤੇ ਤਕਰੀਬਨ ਗੱਲਬਾਤ ਹੋਈ ਤੇ ਨੌ ਮੰਗਾਂ ਤੇ ਵਾਕਿਸ ਮੁੱਖ ਮੰਤਰੀ ਸਾਹਿਬ ਦੀ ਅੱਖ ਚ ਫੈਕਸ਼ਨ ਸੀ ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ ਗੱਲਬਾਤ ਦੀ ਬਾਜ਼ ਬਸੀ ਜਾ ਸਕਦੀ ਸੀ ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੇ ਜਾਣ ਦੀ ਕਹਿਰ ਤੁਸੀਂ ਜਾ ਸਕਦੇ ਜਦੋਂ ਜਾਣਾ ਤੁਸੀਂ ਚਲੇ ਜਾਓ ਉਹ ਗੱਲ ਸੁਣ ਕੇ ਜਾ ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ ਜਦੋਂ ਇਹਨਾਂ ਨੇ ਖੁੱਲਾ ਸਮਾਂ ਕਿਹਾ ਫਿਰ ਅਸੀਂ ਇਹ ਵਿਸਤਾਰ ਚ ਗੱਲ ਸ਼ੁਰੂ ਕੀਤੀ ਜੇ ਇਹ ਕਹਿੰਦੇ ਵੀ ਸਾਡੇ ਕੋਲ 2 ਘੰਟੇ ਆ ਅਸੀਂ 2 ਘੰਟਿਆਂ ਦੇ ਵਿੱਚ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਪਰ ਅਫਸੋਸ ਖੁੱਲਾ ਸਮਾਂ ਦੇ ਕੇ ਫਿਰ ਵੀ ਇਹਨਾਂ ਨੇ ਅੱਖ ਦੀ ਇਫੈਕਸ਼ਨ ਕਰਾਉਣੀ ਸੀ ਚਲੋ ਇਹਨਾਂ ਦੀ ਪਰਟਮੈਂਟ ਸੀ ਜਾਣਾ ਸੀ ਇਹਨਾਂ ਨੇ ਕੋਈ ਗੱਲ ਨਹੀਂ ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਪਾਸਵਰਡ ਵਾਲੇ ਦਰ ਲੈਣੇ ਤਾਂ ਤੁਹਾਨੂੰ ਬਾਹਰ ਜਾਣਾ। ਸਾਡੇ ਸਾਥੀਆਂ ਗੁਨੇ ਜਵਾਬ ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਜੀ। ਕੋਈ ਕਹਿੰਦਾ ਵਿਚਾਰ ਲਾ ਨਹੀਂ ਤੁਸੀਂ ਦੱਸੋ ਵੀ ਪਾਸਵਰਡ ਦਾ ਕੀ ਕਰਨਾ। ਫਿਰ ਮੈਂ ਤੋਂ ਮਤਲਬ ਮੈਂ ਨਾਲ ਲਾੜੀ ਬੈਠਾ ਸੀ। ਮੈਂ ਕਿਹਾ ਵੀ ਸਾਥੀ ਅਸੀਂ ਮੋਤਰ ਮੋਤਰ ਵੀ ਸਾਡੀ ਕੋਣੀ ਹੈ। ਯਾਨੀ ਮੋਤਰ ਮੋਤਰ ਦਾ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ ਮੋਤਰ। ਜੇ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਲੇ ਕਿਸੇ ਦੇ ਵੱਢਦਾ ਸੀ ਖਰਚ ਕਿਸੇ ਕਿਸਾਨ ਨੇ ਪੱਠੇ ਖੋਣ ਤੋਂ ਬਾਅਦ ਉਹਨੇ ਥੱਪੜ ਮਾਰੇ ਉਹ ਰੋਂਣ ਲੱਗ ਗਿਆ ਜਦੋਂ ਰੋਂਦਾ ਹੋ ਉਹ ਰੋਂ ਕੇ ਉਹਦੀ ਛਾਤੀ ਵੀ ਜਾਂਦਾ ਨਾਲੇ ਰੋਏ ਵੀ ਜਾਂਦਾ ਉਦੋਂ ਕਿਸਾਨ ਮੁਰੋਂ ਕਹਿੰਦਾ ਕਹਿੰਦਾ ਮੋਤਰ ਮੋਤਰ ਅਜੇ ਮੋਤਰ ਮੋਤਰ ਛਾਤਦਾ ਉਹ ਕਹਿੰਦਾ ਤਾਂ ਪੱਠੇ ਤਾਂ ਖੋਲੇ ਹੁਣ ਇਹ ਮੋਤਰ ਮੋਤਰ ਵੀ ਖੋਣੀ ਐ ਉਹਨੂੰ ਦੇਖਣ ਨੂੰ ਐ ਇਹ ਇਹ ਸੀ ਸ਼ਬਦ ਵੇ ਮਾਨ ਸਾਹਿਬ ਇਹ ਗੱਲਾਂ ਅਧੀਆਂ ਰਹਲੀਆਂ ਨੇ ਤੁਸੀਂ ਵਿੱਚੋਂ ਚੱਲੇ ਹੋ ਤੁਸੀਂ ਪਹਿਲੇ ਹੀ ਸਤੋਂਵੇਂ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ ਇਹ ਤਾਂ ਸਾਡਾ ਡਿਸੀਜਨ ਸੀ ਵੀ ਜਦੋਂ ਥਾਰਾਮ ਨੇ ਮੰਗਾ ਕਿ ਮੋਰਚੇ ਦੇ ਬਾਰੇ ਗੱਲ ਹੋ ਗਈ ਬਾਅਦ ਚ ਬੈਠ ਕੇ ਫਿਰ ਫਾਈਨਲ ਕਰਾਂਗੇ ਵੀ ਮੋਰਚਾ ਲਾਉਣਾ ਚਾਹੀਦਾ ਹੈ ਕਿ ਨਹੀਂ ਲਾਉਣਾ ਚਾਹੀਦਾ ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿਚ ਵਿਚਾਲੋ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ ਤੇ ਜਾਓ ਜਿਹੜਾ ਕੁਝ ਕਰਨਾ ਕਰ ਮੈਂ ਨਹੀਂ ਕਰਦਾ ਜਦੋਂ ਅਸੀਂ ਇਹਦੀ ਚੀਜ਼ ਐਂ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਵੀ ਮੀਟਿੰਗ ਕਰ ਰਹੇ ਆ ਆਪਾਂ ਮੀਟਿੰਗ ਦਿੰਨੇ ਆ ਵੀ ਤੁਸੀਂ ਮੀਟਿੰਗ ਦਿੰਦੀ ਉਹਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਆ ਜਦੋਂ ਇਸ ਗੱਲ ਤੇ ਉਹ ਤੜਕ ਗਿਆ ਵੀ ਅਸੀਂ ਮੈਂ ਸਭ ਤੋਂ ਦੱਸਦੇ ਨੇ ਮੀਟਿੰਗ ਨਹੀਂ ਦਿੱਤੀ ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ ਇਸ ਕਰਕੇ ਭਰਾਓ ਇਹ ਨਾ ਕਹਿ ਤੋ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੰਦਰ ਤੇ ਛਾਪੇਮਾਰੀ ਕਰਕੇ ਜਿਹਨਾਂ ਲਗਭਗ 10 ਵਹੀਕਲ ਮੇਰੇ ਆਏ ਨੇ ਰਾਤ ਨੂੰ ਸੈਂਕੜਿਆਂ ਚ ਕਿਸਾਨਾਂ ਲਗਵਾਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ ਦਰਜਣਾ ਕਿਸਾਨ ਗਿਰਫਤਦਾਰ ਚਿੱਤੇ ਨੇ ਜਿਹੜੀ ਉਹੀ ਕਨਫਿਊ ਵਾਲਾ ਹਾਲਤ ਬਣਾਇਆ ਹੋਇਆ ਇਸ ਹਾਲਤ ਚ ਮੈਂ ਐਸਕੇਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਇਸਕੇਮ ਦੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ ਇਹ ਰੋਸ ਪ੍ਰਗਟਾਵਾ ਕੀਤਾ ਜਾਵੇ ਉਹਨਾਂ ਦੇ ਪੂਤਲੇ ਫੂਕੇ ਜਾਣ ਤੇ ਕੱਲ ਵੀ ਤਿਆਰੀ ਕਰੋ ਕੱਲ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਲਾਟ ਕਰੇ ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ ਇਹ ਜਮੂਰੀ ਹੱਕ ਦੀ ਬਹਾਲੀ ਨੂੰ ਨਾ ਖੋ ਤੁਹਾਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਸਾਨੂੰ ਥਾਂ ਦਿਓ ਨਾਮ ਲੈਣ ਦੀ ਹਾਲਤ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਆਪਣੀ ਤਿਆਰੀ ਕਰੋ ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ